ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਅੱਜ ਹੈਗਾ ਸੰਡੇ ਤੇ ਸੰਡੇ ਮੀਨਸ ਫਨ ਡੇ ਹੁੰਦਾ ਆ, ਵੈਸੇ ਸਾਡਾ ਫਨ ਡੇ ਨਹੀਂ ਹੁੰਦਾ। ਮੈਂ ਵਲੌਗ ਸ਼ੁਰੂ ਕਰ ਲਿਆ ਤੇ ਇਧਰੋਂ ਹਨੇਰੀ ਚੱਲ ਪਈ। ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ। ਸਵੇਰ ਦੀ ਖਬਰਸਾਰ ਇਹ ਆ ਵੀ ਜੇ ਮੈਂ ਤੁਹਾਨੂੰ ਕਹਾਂ ਵੀ ਜਾਮਣਾਂ ਕਿਸੇ ਨੇ ਖਾਣੀਆਂ ਹੋਣ ਤਾਂ ਆ ਕੇ ਤੋੜ ਕੇ ਲਿਜਾ ਸਕਦਾ। ਜਾਮਣ ਛਾਂਗਣ ਤੋਂ ਬਾਅਦ ਵੀ ਇੰਨਾ ਫਲ ਹੈ ਨਾ ਇਹਦੇ ਤੇ, ਇੰਨਾ ਕੁ ਜ਼ਿਆਦਾ ਫਲ ਆ। ਮੈਂ ਡੇਲੀ ਸੋਚਦਾ ਵੀ ਅੱਜ ਨਹੀਂ ਖਾਣੀਆਂ ਜਾਮਣਾਂ, ਵੀ ਅੱਜ ਨਹੀਂ ਖਾਣੀ, ਇੱਕ ਵੀ ਜਾਮਣ ਨਹੀਂ ਖਾਣੀ ਅੱਜ, ਪਰ ਨਹੀਂ, ਰਿਹਾ ਹੀ ਨਹੀਂ ਜਾਂਦਾ। ਖਾ ਹੋ ਜਾਂਦੀਆਂ, ਵਧੀਆ ਲੱਗਦੀਆਂ ਇਸ ਮੌਸਮ ਦੇ ਵਿੱਚ। ਹੁਣ ਸਾਰੀਆਂ ਇਕੱਠੀਆਂ ਹੀ ਪੱਕ ਗਈਆਂ, ਮਤਲਬ ਇਕੱਠੀਆਂ ਹੀ ਹੁਣ ਸਾਰੀਆਂ ਕਿਰੀਆਂ ਪਈਆਂ ਤੇ ਆਲਮੋਸਟ ਸਾਰੀਆਂ ਕਿਰੀਆਂ ਹੀ ਆ। ਹਾਂ, ਬਾਕੀ ਤਾਂ ਸੁੱਕਣ ਲੱਗ ਜਾਣੀਆਂ ਇਸ ਤੋਂ ਬਾਅਦ ਤਾਂ ਹੋਰ ਵੀ 10 ਦਿਨਾਂ ਨੂੰ ਜਾਮਣਾਂ ਤੇ ਹੋਣੀਆਂ ਨਹੀਂ ਆ। ਸਾਉਣ 'ਚ ਆ ਕੇ ਤਾਂ ਜਾਮਣਾਂ ਜਮਾਂ ਮੰਨ ਲਓ ਵੀ ਬਸ ਡਿੱਗ ਪੈਂਦੀਆਂ ਸਾਰੀਆਂ। ਤੇ ਜੇ ਕਿਸੇ ਨੇ ਖਾਣੀਆਂ ਹੁਣ ਨੇੜੇ ਦਾ ਭਾਈ ਕੋਈ ਤੇ ਆ ਕੇ ਲੈ ਆ ਸਕਦਾ ਤੋੜ ਕੇ, ਠੀਕ ਹੈ। ਖੇਚਲ ਨਹੀਂ ਅਸੀਂ ਕਰ ਸਕਦੇ, ਬਸ ਇੰਨੀ ਗੱਲ ਆ, ਕਿਉਂਕਿ ਇਸ ਤਾਂ ਆਪ ਥੱਲੇ ਨੂੰ ਚੁੱਕ ਚੱਕ ਕੇ ਖਾ ਲਈਦੀਆਂ, ਕਿਉਂਕਿ ਡਿੱਗਦੀਆਂ ਨਾ ਤੇ ਕਿਰੀਆਂ ਹੁੰਦੀਆਂ ਉਹ, ਤੇ ਮਾੜੇ ਮੋਟੇ ਧੋ ਧਾ ਕੇ ਖਾ ਲਈਦੀਆਂ। ਤੇ ਥੱਲੇ ਬਸ ਐ ਵੀ ਡਿੱਗਣ ਦਾ ਇੱਕ ਨੁਕਸਾਨ ਹੈ ਜਾਮਣਾਂ ਨਾ, ਇੱਕ ਮਿੰਟ, ਥੱਲੇ ਜਿਹੜੀਆਂ ਡਿੱਗਦੀਆਂ ਨਾ ਜਾਮਣਾਂ, ਉਹ ਫੁੱਟ ਜਾਂਦੀਆਂ, ਮਤਲਬ ਕਿਰੀਆਂ ਹੋਣ ਕਰਕੇ ਜਦ ਇੱਕ ਤਾਂ ਤੇ ਇੱਕ ਜ਼ੋਰ ਨਾਲ ਤਾਂ ਤੋਂ ਡਿੱਗਦੀ, ਫਿਰ ਥੱਲੇ ਪੱਕਾ ਥਾਂ, ਉਹਦੇ ਨਾਲ ਫੁੱਟ ਜਾਂਦੀ ਮਾੜੀ ਜਿਹੀ। ਉਹ ਸਾਫ਼ ਸੂਫ ਕਰਕੇ ਧੋ ਕੇ ਖਾ ਲਈਦੀਆਂ, ਵਧੀਆ ਲੱਗਦੀਆਂ, ਸਵਾਦ ਹੁੰਦੀਆਂ। ਤੋੜ ਕੇ ਵੀ ਖਾ ਲਈਦੀਆਂ ਉੱਦਾਂ, ਪਰ ਇੰਨੀ ਹਿੰਮਤ ਜਿਹੀ ਹੁੰਦੀ ਨਹੀਂ। ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ ਤੇ ਵੇਖਦੇ ਹਾਂ ਕੀ ਬਣਦਾ ਜੁੜਦਾ। ਓਹੋ, ਨਾਲੇ ਅੱਜ ਮੌਸਮ ਠੰਡਾ ਆ, ਪਰ ਫਿਰ ਵੀ ਗਰਮੀ ਇੰਨੀ ਹੈ ਕਿ ਬਸ ਚੁੱਲ੍ਹੇ ਮੂਹਰੇ ਤਾਂ ਗਰਮੀ ਹੋ ਹੀ ਜਾਂਦੀ ਹੈ। ਹੁਣ ਮੈਂ ਚੱਲਾਂ ਤਾਏ ਕੋਲੇ, ਤਾਏ ਨੂੰ ਕਹਿੰਦੇ ਆ, ਮੇਰੇ ਖਿਆਲ 'ਚ ਤਕਦੀਰ ਨੂੰ ਲੈ ਕੇ ਚੱਲੀਏ ਗੁੱਗੂ, ਪਿੱਛੇ ਹੀ ਖੜ੍ਹਦੀ ਹੈ 2 ਕੁ ਮਿੰਟ, ਕਿਉਂਕਿ ਫਿਰ ਮਗਰ ਲੱਗ ਲੈਂਦੀ ਹੈ ਨਾ। ਉੱਧਰ ਜਾਂਦੀ ਹੈ, ਹੁਣ ਜਾ ਵੜਦੀ, ਉੱਧਰ ਵੀ ਜਾ ਵੜਦੀ, ਉੱਧਰ ਵੀ ਜਾ ਵੜਦੀ ਹੈ ਆਪਦੀ ਮਰਜ਼ੀ ਦੇ ਨਾਲ। ਪਹਿਲਾਂ ਨਹੀਂ ਜਾਂਦੀ ਸੀਗੀ, ਹੁਣ ਇਹਨੂੰ ਬਸ ਪੈ ਗਿਆ। ਵੈਸੇ ਮੇਰੀ ਵੀ ਛੋਟੇ ਹੁੰਦੇ ਦੀ ਆਦਤ ਹੁੰਦੀ ਸੀ, ਮੈਂ ਇੱਕ ਗੇੜਾ ਸਵੇਰੇ ਸਵੇਰੇ ਉੱਠ ਕੇ ਲਾਉਂਦਾ ਸੀਗਾ ਪਹਿਲਾਂ ਇੱਧਰਲੇ ਘਰੇ, ਫੇਰ ਦੂਜਾ ਚਾਹ ਪਾਣੀ ਪੀਂਦਾ ਸੀ। ਹੁਣ ਤਾਂ ਇਹਨੂੰ ਕਹਿੰਦੇ ਆ ਵੀ ਉਹ ਪੱਤੇ ਦਾ, ਪਿੱਪਲ ਦੇ ਪੱਤੇ ਦਾ ਹੁੰਦਾ ਕਣੀ, ਉਹ ਬਣਾ ਕੇ ਦੇ, ਜਿਹੜਾ ਮਾਲ ਪੂੜਿਆਂ ਨੂੰ ਉਹ ਕਰਨ ਵਾਲਾ ਹੈ। ਇਹਨੂੰ ਆ ਜਿਹੜਾ
ਪਿੱਪਲ ਦਾ?
ਨਹੀਂ ਨਹੀਂ, ਪਿੱਪਲ ਤਾਂ ਮੈਨੂੰ ਵੀ ਪਤਾ ਆ, ਜਿਹੜਾ ਬਣਾਵੇਂਗਾ ਹੁਣ।
ਕੁਛ ਵੀ ਨਹੀਂ।
ਕੁਛ ਵੀ ਨਹੀਂ ਆਂਦੇ, ਊਂ ਹੀ ਬਸ ਇਹ।
ਉਹ ਹੀ ਹੈ ਪਿੱਪਲ। ਐਂ ਬਣਾ ਦੇ ਬਸ, ਤੇ ਐਂ ਪੂਰਾ ਖਿੱਚੀ ਜਾਣਗੀਆਂ।
ਠੀਕ ਹੈ, ਸਹੀ ਹੈ, ਬਸ ਇੰਨਾ ਹੀ ਕੰਮ ਹੈ।
ਆਹੀ ਹੈ ਹੋਰ।
ਚਲੋ।
ਚਲੋ ਲੋੜ ਹਿਸਾਬ ਨਾਲ ਬਣਾ ਲਾਂਗੇ ਫਿਰ।
ਨਹੀਂ ਆ ਬਸ ਐ ਫੜ ਫੜ ਕੇ ਐ ਐ ਖਿੱਚੇ ਜਾਂਦੇ ਨੇ।
ਸਹੀ ਆ, ਲਿਆ ਵੀ ਫੜਾ ਦੇ ਫਿਰ।
ਲੈ ਹੋਰ ਲੈ ਜਾ, ਇੱਕ ਪੱਤੇ ਪੇ ਹੋਰ ਲੈ ਜਾ, ਚੌੜੇ ਚੌੜੇ।
ਬਸ ਇੱਕ ਦੋ ਆ ਇੰਨੇ ਬਹੁਤ ਆ।
ਹਾਂ, ਪਰ ਹੋਰ ਇਹਨੇ ਕਿੰਨੇ ਕਿੰਨੇ ਪੱਤਾ ਥੋੜਾ ਬਸ ਆਹੀ ਹੋਵੇ ਸੱਤ ਵੱਡਾ ਹੋਵੇ ਪੱਤਾ ਪੂਰਾ।
ਬਸ ਲੈ ਲੈ ਪੰਜ ਛੇ ਪੱਤੇ ਆ, ਬਹੁਤ ਆ। ਆਹੋ ਹਾਂਜੀ, ਕੀ ਹੋ ਗਿਆ?
ਦੇਖੋ ਕਿਤਨੇ
ਭੈਣ ਨਹੀਂ ਬਣਿਆ ਹਜੇ?
ਦੇਖੋ ਕਿਤਨੇ ਸੁੰਦਰ ਪੂੜੇ ਬਣ ਗਏ। ਤੁਸੀਂ ਤਾਂ ਖਾ ਲਓ ਗਰਮ ਗਰਮ ਕਿ ਠੰਡੇ ਖਾਣੇ ਆ?
ਠੰਡੇ ਵਧੀਆ ਲੱਗਦੇ ਇਹ, ਗਰਮ ਨਹੀਂ।
ਸਾਰਿਆਂ ਦੇ ਬਣਾ ਰਹੇ ਆ ਆਪਾਂ ਬਈ,
ਖੀਰ ਵੀ ਠੰਡੀ ਹੋਵੇ। ਆਹ ਬਹੁਤ ਚੀਕਦਾ ਬਈ, ਪਤਾ ਨਹੀਂ ਕੀ ਆ, ਆਵਾਜ਼ ਬਹੁਤ ਆਉਂਦੀ ਹੈ ਇਹਦੀ ਕੈਮਰੇ ਦੇ ਵਿੱਚ, ਪਤਾ ਨਹੀਂ ਕੀ ਆ ਇਹ।
ਸਾਰਿਆਂ ਦੇ ਪੂੜੇ ਬਣਾ ਰਹੇ ਆ ਆਪਾਂ, ਇੱਧਰ ਵੀ ਤੇ ਉੱਧਰ ਵੀ ਤੇ ਇੱਧਰ ਵੀ।
ਆਹ ਕੀ ਆ ਬਣਾ?
ਤੇਰੀ ਆਵਾਜ਼ ਇਦਾਂ ਦੀ ਹੁੰਦੀ ਹੈ ਸਾਰਾ ਦਿਨ, ਕੰਨਾਂ 'ਚ ਮਿਲਦੀ ਹੈ।
ਪਾਪਾ ਸ਼੍ਰੀ ਅੱਜ ਗਏ ਹੋਏ ਅੰਮ੍ਰਿਤਸਰ ਨਹਾਉਣ ਵਾਸਤੇ। ਅੱਜ ਐਤਵਾਰ ਪਾਪਾ ਫੋਨ ਆਈ, ਕਹਿੰਦਾ ਅੱਜ ਗੱਡੀ ਖੜਨ ਨੂੰ ਪਾਰਕਿੰਗ 'ਚ ਜਗ੍ਹਾ ਹੈ ਨਹੀਂ, ਪੁਲ ਦੇ ਉੱਤੇ ਹੀ ਖੜੀ ਆ। ਹਾਂ
ਯਾਰ ਮੈਂ ਦੋ ਵਾਰੀ ਗਈ ਆ, ਇੰਨੇ ਮਾੜੀ ਕਿਸਮਤ ਵੀ ਨਹੀਂ ਕਿਸੇ ਦੀ ਹੋਣੀ ਚਾਹੀਦੀ, ਤੇ ਦੋ ਵਾਰੀ ਨਹੀਂ ਮੇਰਾ ਮੱਥਾ ਟਿਕਿਆ, ਤੈਨੂੰ ਪਤਾ।
ਅੱਛਾ ਜੀ, ਚਲੋ।
ਤੁਹਾਡੀ ਮਰਜ਼ੀ ਦਾ।
ਆਹ ਬਹੁਤ ਬਈ ਰੌਲਾ ਪਾਉਂਦਾ ਹੈ ਇਹ ਜਾਨਵਰ ਤੇ ਆਪਾਂ।
ਉਹ ਮੰਮੀ ਆਂਦੀ ਡੈਡੀ ਨੂੰ ਪੂੜਾ ਦੇਣ ਲੱਗੇ ਸੀ ਮੰਮੀ, ਮੈਂ ਕਿਹਾ ਮੰਮੀ ਦੂਜਾ ਖਵਾ ਕੇ ਆਏਂਗੀ ਕਿ ਡੈਡੀ ਨੂੰ ਫੜਾਏਂਗੀ?
ਹੈਂ ਹਾਂ,
ਕਹਿੰਦੀ ਦੇਖਦੀ ਆ ਜਾ ਕੇ। ਮੈਂ ਕਿਹਾ ਉਦੋਂ ਨੂੰ ਤਾਂ ਪੂੜੇ ਬਣ ਜਾਣੇ ਸਾਰੇ। ਫੇਰ ਤਾਂ ਹੈ ਇੱਕੋ ਹੀ ਦਿੱਤਾ, ਤੇਲ ਥੋੜਾ ਲਾਇਆ ਮਾੜਾ ਜਿਹਾ।
ਇੱਕੇ ਦੇਣਾ ਸੀਗਾ, ਇੱਕੇ ਦੇਣਾ ਸੀ, ਤਲਿਆ ਹੋਇਆ। ਹਾਂ, ਆਹ ਪੂੜਾ ਘੈਂਟ ਬਣਿਆ।
ਆ ਵੀ ਤੇ ਆ ਵੀ ਕਿੰਨਾ ਸੋਹਣਾ ਬਣਿਆ।
ਹਾਂ, ਮੱਠੀ ਅੱਗ ਤੇ ਬਣਦੇ ਆ ਨਾ,
ਹੌਲੀ ਹੌਲੀ ਇਹ ਘੱਟ ਅੱਗ ਤੇ, ਹਾਂ ਬਾਹਲੀ ਅੱਗ ਤੇ ਤਾਂ ਮੱਚਣ ਲੱਗ ਜਾਂਦੇ ਆ, ਪਰ ਗਰਮੀ।
ਸਾਉਣ ਦੇ ਮਹੀਨੇ ਬਣਦੇ ਹੁੰਦੇ ਸੀ ਇਹ। ਅੱਗੇ ਸਾਡੀ ਤਾਈ ਬਣਾਉਂਦੀ ਹੁੰਦੀ ਸੀ ਇੱਧਰਲੀ,
ਸਾਉਣ ਦਾ ਮਹੀਨਾ ਆ ਗਿਆ ਹੁਣ।
ਹੁਣ ਤੂੰ ਬਣਾ ਦਿੰਦੀ ਆ।
ਪਿਛਲੇ ਸਾਲ ਵੀ ਮੈਂ ਹੀ ਬਣਾਏ ਸੀ, ਐਤਕੀ ਵੀ ਮੈਂ ਹੀ ਬਣਾਏ।
ਹਾਂ,
ਜ਼ਿਆਦਾ ਬਣਾਵਾਂ?
ਅਗਲੇ ਸਾਲ ਪਤਾ ਨਹੀਂ ਕੌਣ ਬਣਾਊਗਾ। ਹੈ
ਮੰਮੀ ਦੀ ਮੈਨੂੰ ਵੀ ਦੇ ਦੇਣਗੇ 2 ਨੰਬਰ। ਚੱਲ
ਨਹੀਂ, ਬਣਾ ਦੇ। ਮੈਂ ਕਿਹਾ ਤੂੰ ਕਰਾ ਲੈ ਜੋ ਕਰਾਉਣਾ, ਫਿਰ ਨਿਬੇੜੀਏ ਕੰਮ।
ਬਸ ਬਣ ਗਏ, ਤੁਸੀਂ ਖਾਓ,
ਬਣੀ ਜਾਂਦੇ ਆ।
ਮੈਂ ਤਾਂ ਖਾ ਲਿਆ।
ਖੀਰ ਨਾ ਖਾਓ ਤਾਂ
ਬਸ।
ਖਾ ਵੀ ਲਿਆ? ਇੱਥੇ ਰੱਖ।
ਇੱਥੇ ਬੈਠੀ ਬੈਠੀ ਨੇ ਖਾਧਾ ਮੰਮੀ ਨੇ। ਮੰਮੀ ਖੀਰ ਨਾ ਖਾ ਲਾ। ਸਰਦਾਰ ਜੀ
ਨਹੀਂ, ਬਹੁਤ ਵਧੀਆ ਬਣੇ ਬਈ,
ਕੋਕਾ ਪਾਪੇ ਵਾਂਗੂ ਕਹੇ ਕੋਕਾ।
ਐਂਡਲੈਸ।
ਪਾਪੇ ਦੇ ਰਿਵਿਊ ਆ ਘੈਂਟ ਹੁੰਦੇ ਆ। ਤੇ ਇੱਧਰ ਪੂੜੇ ਆ, ਇੱਧਰ ਖੀਰ ਆ। ਤੇ ਹੁਣ ਮੈਂ ਲਾਉਣ ਲੱਗੀ ਆਪਣੀ ਦੋਸਤ ਨੂੰ ਫੋਨ, ਨਵਦੀਪ ਨੂੰ, ਦਿਖਾਵਾਂ ਉਹਨੂੰ ਵੀ ਕਿਵੇਂ ਦੇ ਬਣੇ ਆ ਤੇ ਖਾ ਕੇ।
ਨਹੀਂ, ਬਹੁਤ ਵਧੀਆ ਬਣੇ।
ਸਵਾਦ ਬਣੇ ਆ। ਵਿੱਚ ਜਿਹੜਾ ਸੌਂਫ ਆਉਂਦਾ ਨਾ ਵਿੱਚ, ਉਹਦਾ ਫਲੇਵਰ ਬਹੁਤ ਵਧੀਆ ਆਉਂਦਾ। ਲੈਣਾ ਹੋਰ? ਬਸ। ਪੁੱਤ, ਮੰਮਾ ਦਾ ਬਰਥਡੇ।
ਮੰਮਾ ਦਾ ਬਰਥਡੇ ਆ ਪੁੱਤ।
ਹੁਣ ਤੇਰਾ ਅਜੇ ਤਾਂ ਆਉਂਦੀ ਨਹੀਂ ਸਾਰੇ ਅੱਡਾ।
Happy birthday.
ਚੱਲ ਹੈਪੀ ਬਰਥਡੇ ਕਰੀਏ।
ਚੱਲ।
Happy birthday to you.
Happy birthday to you. Happy birthday dear Taqdeer.
Taqdeer the Birthday ਆਉਣਾ, ਬਰਥਡੇ ਡਰੈਸ ਕਿਹੜੀ ਲੈਣੀ ਆ?
ਬ੍ਰੋਕਨ।
ਸਾਰੇ ਤਕਦੀਰ ਦੇ ਜਨਮ ਦਿਨ ਦੀਆਂ ਐਕਸਪੈਕਟੇਸ਼ਨਸ ਲਾ ਕੇ ਬੈਠੇ ਆ ਵੀ ਤਕਦੀਰ ਦੇ ਬਰਥਡੇ ਤੇ ਇਕੱਠੇ ਹੋਵਾਂਗੇ, ਤਕਦੀਰ ਦੇ ਬਰਥਡੇ ਤੇ। ਤਕਦੀਰ ਦਾ ਬਰਥਡੇ ਪਤਾ ਨਹੀਂ ਅਸੀਂ ਮਨਾਉਣਾ ਕਿ ਨਹੀਂ ਮਨਾਉਣਾ। ਸਾਰਿਆਂ ਨੂੰ ਐ ਹੋਇਆ ਪਿਆ ਤਕਦੀਰ ਦੇ ਬਰਥਡੇ ਤੇ ਇਕੱਠੇ ਹੋਵਾਂਗੇ।
ਸਾਡਾ ਤਾਂ ਇਰਾਦਾ ਵੈਸੇ ਹੈ ਨਹੀਂ ਸੀਗਾ, ਹੈ ਨਹੀਂਗਾ ਸੈਲੀਬ੍ਰੇਟ ਕਰਨ ਦਾ, ਕਿਉਂਕਿ ਪਹਿਲੇ ਦੋ ਆਪਾਂ ਸੈਲੀਬ੍ਰੇਟ ਕਰ ਲਏ ਬਹੁਤ ਇਹਦੇ। ਬਾਕੀ ਦੇਖਦੇ ਆ ਕੀ ਸਿਸਟਮ ਬਣਦਾ।
Let's see, time ਤੇ ਪਤਾ ਲੱਗੂਗਾ। ਉਹ ਮਾੜਾ ਮੋਟਾ ਤਾਂ ਹੋ ਹੀ ਜਾਂਦਾ ਹੁੰਦਾ ਵੀ।
ਮਾੜਾ ਮੋਟਾ ਹੀ ਰੱਖਾਂਗੇ ਨਾ।
ਬਾਕੀ ਦੇਖੋ ਕੀ ਬਣਦਾ ਟਾਈਮ ਤੇ।
ਹਾਂ, ਇਹ ਆ ਮੰਮਾ ਤੋਂ ਲੈ ਲਾਂਗੇ ਪੁੱਤ।
Thanks baby.
ਮੰਮਾ ਤੋਂ ਲੈ, ਚੱਲ ਮੰਮਾ ਨੂੰ ਕਹਿ ਦਿਓ ਟੋਪੀ। ਤਕਦੀਰ ਦਾ ਹੈਪੀ ਬਰਥਡੇ, ਤਕਦੀਰ ਦਾ ਹੈਪੀ ਬਰਥਡੇ।
ਕਿੰਨੀ ਸੋਹਣੀ ਲੱਗਦੀ ਆ।
ਇਧਰ ਚੱਕੀ ਤਕਦੀਰ।
Happy birthday to you. ਇਹ ਆਪ ਹੀ ਲੈ ਕੇ ਆਈ ਆ। ਇੰਨਾ ਇਹਦਾ ਦਿਮਾਗ ਕੰਮ ਕਰਦਾ ਨਾ।
ਤਾਂ ਮਾਰ ਲੈਂਦੀ ਨਿਗਾਹ ਅਗਲੇ ਦੀ ਦੁਕਾਨ 'ਚ ਹੋ ਸਿਰੇ ਤੱਕ।
ਫੋਨ ਕੀਤਾ ਸੀ, ਫੋਨ ਨਹੀਂ ਚੱਕਿਆ।
ਫੋਨ ਤਾਂ ਉਹ ਪਿਆ,
ਟਮਾਟਰ ਲਿਆਉਣੇ ਸੀ।
ਉਹ ਪਿਆ ਫੋਨ ਤਾਂ। ਕੀ ਕਰਦੇ ਸੀ ਕਾਕੇ ਤੁਸੀਂ? ਭਾਂਡੇ ਮੈਚ ਕਰਦੇ ਸੀਗੇ? ਮੈਨੂੰ ਪਤਾ ਨਾ ਵੀ ਹੁਣ ਇੱਕ ਬੋਲੇ ਨਾ ਮੈਨੂੰ। ਕਿੱਦਾਂ ਦੂਸਰਾ ਕੰਨਾਂ 'ਚ ਲਾ ਕੇ ਟੂਟੀਆਂ ਲਾ ਦੋ ਤੜਕਾ। ਚਲੋ।
ਯਾਰ, ਮੇਰੀ ਐਨਕ ਪਤਾ ਨਹੀਂ ਕਿੱਥੇ ਰੱਖ ਬੈਠੀ ਆ ਮੈਂ।
ਹਾਂ,
ਫਰਿੱਜ ਫਰੁੱਜ ਤੇ ਦੇਖੀ, ਫਰਿੱਜ ਫਰੁੱਜ ਤੇ ਤਾਂ ਨਹੀਂ?
ਕਿਤੇ ਨਹੀਂ ਜੋ ਤਾਂ।
ਇਕੱਠੇ ਕਰ ਦੇ ਪੁੱਤ ਸਾਰੇ ਭਾਂਡੇ।
ਵਾਪਸ ਰੱਖ ਦੇ ਉੱਥੇ।
ਵੈਰੀ ਗੁੱਡ। ਆ ਜਾ, ਚੱਲ ਗਏ ਆਪਾਂ ਅੰਦਰ। ਆ ਜਾ ਅੰਦਰ ਚੱਲ ਗਏ। ਉਰੇ ਆ, ਮੇਰੀ ਗੱਲ ਸੁਣ। ਲਓ ਵੀ ਪੂਰੇ ਬੱਦਲ ਹੋ ਗਏ ਤੇ ਲੱਗਦਾ ਵੀ ਮੀਂਹ ਪਊਗਾ। ਵੈਸੇ ਤਾਂ ਸਵੇਰ ਦੇ ਬੱਦਲ ਹੀ ਆ, ਮੱਛਰ ਵੀ ਬਹੁਤ ਹੋਇਆ ਪਿਆ।
Happy birthday to you.
Birthday girl, birthday month ਚੱਲ ਰਿਹਾ ਤੇਰਾ।
Shoes ਕਿੱਥੇ ਆ ਕਾਕੇ ਦੇ?
ਸ਼ੂਜ਼।
ਇਹਨੂੰ ਬਸ ਇਹ ਜਿੱਦ ਕਰਦੀ ਐ, ਇਸ ਟਾਈਮ ਸੌਣਾ ਹੁੰਦਾ। ਹੁਣ ਇਹਨੂੰ ਐ ਵੀ ਮੈਨੂੰ ਸਵਾ ਦੇਣ, ਕਹਿ ਦੇਣ ਵੀ ਸੌ ਜਾ ਤਕਦੀਰ।
ਇਹ ਫਿਰ ਇਹ ਤੋਂ ਬਿਨਾ ਕਿਵੇਂ ਟੋਪੀ ਲਈ ਜਾਊਗੀ? ਲਓ ਜੀ, ਬਾਪੂ ਸ਼੍ਰੀ ਆ ਗਏ ਅੰਮ੍ਰਿਤਸਰ ਤੋਂ। ਕੀ ਲੈ ਕੇ ਆਇਆ?
ਓ ਤਕਦੀਰ।
ਦਾਦੂ ਕੀ ਲੈ ਕੇ ਆਇਆ?
ਪਰੌਂਠੀ ਖਾ ਲਾ। ਪਾਣੀ।
ਹਾਂ, ਡੈਡੀ ਦਾ।
ਆ ਗਿਆ।
ਡੈਡੀ ਦਾ ਵੀ ਆ ਗਿਆ ਤੇ ਇੱਧਰ ਪਤਾ ਨਹੀਂ ਕੀ ਲਿਆਂਦਾ। ਫੜਾ ਦੇ ਬੂਟ।
ਹਾਂ, ਉਹ ਤਾਂ ਆਇਆ ਨਹੀਂ ਆਦਾ, ਮੈਂ ਤਾਂ ਡਿਊਟੀ ਆਂ ਅੰਕਲ।
ਹਾਂ।
ਮੈਥੋਂ ਤਾਂ ਆਇਆ ਨਹੀਂ ਜਾਣਾ, ਮੈਂ ਕਿਸੇ ਨੂੰ ਹੋਰ ਭੇਜੂੰਗਾ।
ਹਾਂ।
Thank you ਕਹਿਣਾ ਦਾਦੂ ਨੂੰ। Thank you ਦਾਦੂ।
ਬਸ।
ਚੱਲ thank you ਕਰ ਪਹਿਲਾਂ ਹੱਥ ਜੋੜ ਕੇ।
Thank you ਕਰ ਦੇ।
Thank you,
ਹੱਥ ਜੋੜ ਕੇ, ਹੱਥ ਜੋੜ ਕੇ thank you ਕਰੋ ਪਹਿਲਾਂ।
thank you very much. ਲੈ ਕੱਢ ਕੇ ਦੇ।
ਇਹ ਤਾਂ ਅੱਛਾ ਹੈ।
Do you like it? ਤੁਹਾਨੂੰ ਪਸੰਦ ਆਇਆ?
ਲੈ ਲੈ।
ਓ ਵਾਓ,
ਪੱਖੀ ਆ।
ਪਾਖੀ ਨਾ ਰੋਟੀ ਵੀ ਖਾ।
ਆਏ ਆਏ।
ਹੁਣ ਰੋਟੀ ਲੰਘਣੋਂ ਹਟ ਗਈ ਆ। ਆਹ! ਹੁਣ ਕੰਨ ਖਾਊਗੀ।
ਤੇ ਆਏ ਭਾਂਡੇ।
ਭਾਂਡੇ।
Kitchen set.
ਲਓ ਵੀ,
ਡੈਡੀ ਬਾਹਰ ਆ।
ਡੈਡੀ ਦਾ ਯਾਰ ਵੀ ਆ ਗਿਆ। ਇੱਕ ਅੱਜ ਆ, ਇੱਕ ਕੱਲ ਦਾ ਖਣੀ ਪਰਸੋਂ ਦਾ ਆਇਆ ਪਿਆ ਤਾਂ ਇੱਕ ਆਊਗਾ ਕੱਲ ਨੂੰ। ਇਹ ਹੱਥਾਂ ਦੀ ਐਕਸਰਸਾਈਜ਼ ਲਈ ਆ ਤੇ ਜਿਹੜਾ ਆਉਣਾ ਗਾ ਕੱਲ ਨੂੰ ਉਹ ਬਾਹਾਂ ਦੀ।
ਉਹ ਕਾਹਦੇ ਲਈ ਆ? ਉਹ ਕੀ ਆ?
ਉਹ ਰੱਸੀ ਜੀ ਆ।
ਇਹਦਾ।
ਹੈਂ, ਪੁੱਛੀ ਜਾਂਦਾ ਸੀ ਸ਼ਾਮ ਨੂੰ, ਕਹਿੰਦਾ ਆਇਆ ਨਹੀਂ ਉਹ। ਮੈਂ ਕਿਹਾ
ਬੜਾ ਜ਼ੋਰ ਲੱਗਦਾ।
ਹੂੰ।
ਪਹਿਲਾਂ ਇੱਕ ਤੋਂ ਸਟਾਰਟ ਕਰ ਲਓ। ਕਿੱਦਾਂ ਲਾਇਆ ਡੈਡੀ ਇਹ ਲੋਕ?
ਇੱਕ ਨਾਲ ਨਹੀਂ ਚੱਲਣਾ ਇਹ, ਇੱਕ ਨਾਲ ਨਹੀਂ, ਦੋਵਾਂ ਨਾਲ ਚੱਲੂਗਾ।
ਚੱਲਣਾ ਨੀ? ਇੱਕ ਨਾਲ ਵੀ ਚੱਲ ਸਕਦਾ ਇਹ ਤਾਂ, ਉਹਦੇ ਤੋਂ ਬਿਨਾਂ ਵੀ ਚੱਲ ਪੈਣਾ, ਨਾ ਵੀ ਹੋਣ ਵਿੱਚ।
ਵਾਪਸ ਕਾਹਦੇ ਨਾਲ ਮੁੜੂਗਾ ਉਹ ਸਪਰਿੰਗਾਂ ਤੋਂ ਬਿਨਾਂ?
ਦੇਖੀਏ ਇੱਕ ਵਾਰੀ ਐਕਸਪੈਰੀਮੈਂਟ ਕਰਕੇ। ਡੈਡੀ, ਕੁੰਡੀ ਕਿੱਦਾਂ ਕੱਢੀ ਸੀ ਡੈਡੀ ਨੇ? ਮੈਨੂੰ ਲੱਗਦਾ ਤੁੱਕੇ ਨਾਲ ਹੀ ਨਿਕਲ ਗਈ।
ਚੱਲ ਡੈਡੀ,
ਡੈਡੀ ਤਾਂ ਨਹੀਂ ਚੱਲ।
ਚੱਕਿਆ ਕਰ ਐ ਹੱਥ ਦਾ ਫਿਰ।
ਹੱਥ ਦਾ ਹੀ ਆ ਮਾੜਾ ਜਿਹਾ ਡੈਡੀ, ਬਾਕੀ ਤਾਂ ਹੋ ਗਿਆ ਤੰਦਰੁਸਤ।
ਹੈਂ, ਕੀ?
ਕੀ? ਬਾਅਦ ਚ ਦੱਸਾਂ।
ਚੱਲ
ਚਲੋ ਚਲੋ ਚਲੋ। ਡੈਡੀ, ਇੰਨਾ ਵੀ ਨਹੀਂ ਸਖਤ ਹੈਗਾ ਤੁਲਦਾ ਤੁਲਦਾ।
ਸਾਰੀ ਤਰ੍ਹਾਂ ਸੇ ਲੱਗਦਾ ਮੈਂ ਆ ਸਾਰੀ ਤਰ੍ਹਾਂ ਸੇ ਲੱਗਦੇ ਇਹ ਲਾ ਲੈਣਾ ਹਾਂ।
ਜ਼ੋਰ ਲੱਗਦਾ। ਚਲਾ ਕੇ ਦੇਖੋ। ਥੋੜਾ ਥੋੜਾ ਖਿੱਚ ਲਓ ਨਾ, ਜ਼ਿਆਦਾ ਨਾ ਖਿੱਚੋ।
ਉੱਤੇ ਹੱਥ ਪਾ ਕੇ ਕਰਾ ਨਾਲ ਐਕਸਰਸਾਈਜ਼।
ਹੌਲੀ ਹੌਲੀ।
ਉੱਤੇ ਕਿਵੇਂ ਹੱਥ ਪਾਵਾਂ?
ਐਂ ਕਰਾ ਆਪ, ਲੈ ਜਾ ਕਰ ਸਿਰੇ ਤੱਕ ਦੱਬ ਕੇ।
ਉਂਗਲਾਂ ਤੇ ਵੀ ਭਾਰ ਪੈਂਦਾ ਹੈ।
ਭਾਰ ਤਾਂ ਫਿਰ ਜੋਤ ਹੁਣ ਫੇਰ ਹੀ।
ਮੇਰੇ ਉਂਗਲਾਂ ਦਾ, ਡੈਡੀ ਦੇ ਹੱਥ ਤੇ ਹੈ ਗੱਲ ਤਾਂ ਡੈਡੀ।
ਕਈ ਮੈਨੂੰ ਪੁੱਛੀ ਜਾਂਦੇ ਐਲੋਵੇਰਾ ਜੈਲ, ਮੈਂ ਜਿਵੇਂ ਮੈਂ ਵਰਤਦਾ ਹੁੰਦਾ।
ਉਹ ਡਾਕਟਰ ਨੇ ਲੈ ਕੇ ਦਿੱਤੀ ਸੀਗੀ।
ਕੂਦੋਸ ਦੀ ਹੈ ਬਈ।
ਕੂਦੋਸ ਦੀ aloe vera face and body gel. ਬਸ ਇਹੀ ਲਾਉਂਦੀ ਹਾਂ ਮੈਂ। ਕੋਈ ਸਾਬਣ ਨਹੀਂ, ਕੋਈ ਕਰੀਮ ਨਹੀਂ, ਕੋਈ ਲੋਸ਼ਨ ਨਹੀਂ।
ਫਰਕ ਪਿਆ? ਕੀ ਫਰਕ ਪਿਆ?
ਪਹਿਲਾਂ ਸਕਿਨ ਲੱਥਦੀ ਸੀ, ਹੁਣ ਲੱਥਣਾ ਘਟ ਗਈ।
ਚਲੋ ਇਹ ਤਾਂ ਫਾਇਦਾ ਹੋਇਆ ਕਿ ਨਹੀਂ?
ਹੁਣ ਐ ਵੀ ਲਾਲ ਤਾਂ ਹੁੰਦਾ ਹਜੇ ਵੀ।
ਹੂੰ।
ਚੁੱਲ੍ਹੇ ਮੂਹਰੇ ਬਹਿੰਦੀ ਆ
ਚੁੱਲ੍ਹੇ ਮੂਹਰੇ ਗਰਮੀ ਹੁੰਦੀ ਹੈ ਨਾ, ਉਹਦੇ ਕਰਕੇ ਹੋ ਜਾਂਦਾ।
ਤੇ।
ਬਾਕੀ ਬਈ ਡੈਡੀ ਦੀ ਵੀ ਐਕਸਰਸਾਈਜ਼ ਮਸ਼ੀਨ ਇੱਕ ਆ ਗਈ ਆ, ਇੱਕ ਕੱਲ੍ਹ ਨੂੰ ਆ ਜਾਣੀ ਆ। ਤੇ ਬਸ ਫਿਰ ਨਾਲ ਨਾਲ ਐਕਸਰਸਾਈਜ਼ ਕਰਾਇਆ ਕਰਾਂਗੇ ਇੱਦਾਂ ਹਨਾ, ਕਿਉਂਕਿ ਹੱਥ ਦਾ ਥੋੜ੍ਹਾ ਜਿਹਾ ਜ਼ਿਆਦਾ ਆ। ਤੇ ਬਾਕੀ ਫਿਰ ਜਿਵੇਂ ਜਿਵੇਂ ਠੀਕ ਹੋ ਰਹੇ ਆ ਉਵੇਂ ਉਵੇਂ ਸਹੀ ਆ, ਮਤਲਬ ਵੀ ਪਹਿਲਾਂ ਨਾਲੋਂ ਬਹੁਤ ਇੰਪਰੂਵਮੈਂਟ ਆ ਤੇ ਸਿਹਤ ਪੱਖੋਂ ਸਹੀ ਆ ਥੋੜ੍ਹਾ ਜਿਹਾ। ਉੱਦਾਂ ਤਾਂ ਮੇਰੇ ਖਿਆਲ 'ਚ ਵਜਨ ਵਜਨ ਤਾਂ ਘਟ ਗਿਆ ਹੋਣਾ ਹਨਾ, ਕਿਉਂਕਿ ਬਾਹਾਂ ਬੂਹਾਂ ਤੇ ਫੇਸ ਤੋਂ ਫੈਟ ਜਮਾਂ ਉੱਡ ਗਈ ਆ, ਕਿਉਂਕਿ ਫਿਰ ਉਹ ਨੂਨ ਨਹੀਂ ਨਾ ਖਾਂਦੇ, ਉਹਦੇ ਕਰਕੇ ਜਮਾਂ ਹੋਇਆ ਪਿਆ।
ਬਾਹਾਂ ਬਾਹਾਂ ਫੇਸ।
ਤੇ ਬਾਕੀ ਆਪਾਂ ਵੀ ਇਸ ਵਲੌਗ ਨੂੰ ਕਰਦੇ ਹਾਂ ਖਤਮ, ਮਿਲਦੇ ਹਾਂ ਜੀ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਲੌਗ ਕਿੱਦਾਂ ਦੇ ਲੱਗਦੇ ਹਨਾ। ਤੇ ਬਾਏ ਬਾਏ ਜੀ, ਗੁੱਡ ਨਾਈਟ।